ਡੇਰਾਬੱਸੀ ਹਲਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਨੇ ਡੇਰਾਬੱਸੀ ਹਲਕੇ ਦੇ ਮੁਸਲਿਮ ਭਾਈਚਾਰੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੁਆਰਾ ਹੜ੍ਹ ਪ੍ਰਭਾਵਿਤ ਖੇਤਰ 'ਚ ਡੇਰਾ ਬਾਬਾ ਨਾਨਕ ਵਿਖੇ ਲੈ ਕੇ ਜਾ ਰਹੇ ਰਾਹਤ ਸਮੱਗਰੀ ਦੇ ਟਰੱਕਾਂ ਨੂੰ ਰਵਾਨਾ ਕਰਕੇ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਪੰਜਾਬ ਦੇ ਇਸ ਮੁਸ਼ਕਿਲ ਸਮੇਂ ਦੇ ਵਿੱਚ ਆਪਸੀ ਭਾਈਚਾਰੇ ਦੀ ਭਲਾਈ ਦੇ ਲਈ ਕੰਮ ਕਰ ਰਹੇ ਨੇ।
ਮੇਰੀ ਜ਼ਿੰਦਗੀ ਦੇ ਉਹ ਇਤਿਹਾਸਿਕ ਪਲ ਅੱਜ ਜਿਹੜੇ ਇਹਨਾਂ ਪਰਿਵਾਰਾਂ ਦੇ ਨਾਲ ਮੇਰੇ ਦਾਦਾ ਜੀ, ਮੇਰੇ ਪਿਤਾ ਜੀ ਤੋਂ ਲੈ ਕੇ ਮੇਰਾ ਅੱਜ ਤੱਕ ਲਗਭਗ ਸਾਡੇ ਤਿੰਨ ਪੀੜ੍ਹੀਆਂ ਦਾ ਸਾਥ ਹੈ। ਔਰ ਮੈਨੂੰ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਹੈ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਮੁਸਲਮਾਨ ਬਰਾਦਰੀ ਦੇ ਭਾਈਚਾਰਾ ਜਿਹੜਾ ਡੇਰਾਬੱਸੀ ਹਲਕੇ ਦੇ ਅੰਦਰ ਘੱਟੋ ਘੱਟ 12-13 ਟਰੱਕ ਅੱਜ ਤੱਕ ਜਾ ਚੁੱਕੇ। ਅੱਜ ਫੇਰ ਇਸ ਭਾਈਚਾਰੇ ਨੇ, ਸਮੁਦਾਇ ਨੇ ਬਹੁਤ ਵੱਡਾ, ਮੇਰਾ ਖਿਆਲ 2, 3, 4 ਟਰੱਕ ਦਾ ਸਮਾਨ ਇਕੱਠਾ ਕਰਕੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਭੇਜ ਰਹੇ ਨੇ। ਮੈਂ ਤੇ ਮੇਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਲ ਦੇ ਗਹਿਰਾਈਆਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਜਦੋਂ ਪੰਜਾਬ ਜਾਗ ਉੱਠਦਾ ਉਹ ਜਾਤ ਪਾਤ, ਮਜ਼ਹਬ, ਧਰਮ ਨਹੀਂ ਦੇਖਦਾ। ਅਸੀਂ ਪੰਜਾਬੀ ਹਾਂ, ਇਹ ਮੇਰੇ ਸਾਰੇ ਭਰਾ ਪੰਜਾਬੀ ਹੈ। ਅੱਜ ਪੰਜਾਬ ਦੇ ਦੁੱਖ ਦਰਦ ਦੇ ਵਿੱਚ, ਅੱਜ ਉਜੜੇ ਹੋਏ ਪੰਜਾਬ 'ਚ ਜਿਹੜੀ ਇਹਨਾਂ ਨੇ ਆਹੂਤੀ ਪਾਈ ਹੈ, ਅੱਜ ਸਾਡੇ 8-10 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਬਰਬਾਦੀ ਹੋਈ ਹੈ, ਜਦੋਂ ਕਿਸੇ ਜੰਗਲ ਨੂੰ ਅੱਗ ਲੱਗਦੀ ਹੈ, ਤੁਸੀਂ ਵੇਖਿਆ ਹੋਵੇਗਾ ਕਿ ਨਾ ਚਿੜੀ ਦਾ ਨਾਂ ਆਉਂਦਾ ਕਿ ਚਿੜੀ ਸਮੁੰਦਰ ਜਾ ਕੇ ਚੁੰਝ 'ਚ ਪਾਣੀ ਲਿਆ ਕੇ ਉਹਦੀ ਅੱਗ ਛੁਪਾਉਂਦੀ ਸੀ। ਉਹਦੇ ਜੰਗਲ ਦੀ ਅੱਗ ਤਾਂ ਨਹੀਂ ਬੁਝੀ, ਪਰ ਚਿੜੀ ਦਾ ਨਾਂ ਇਤਿਹਾਸ 'ਚ ਅੱਜ ਵੀ ਲਿਖਿਆ ਗਿਆ। ਇਸ ਭਾਈਚਾਰੇ ਜੋ ਮੇਰੇ ਲਈ ਔਰ ਮੇਰੇ ਪੰਜਾਬ ਲਈ ਕੀਤਾ, ਚਿੜੀ ਤੋਂ ਵੱਡਾ ਕੰਮ ਕਰਕੇ ਦਿਖਾਤਾ ਇਹਨਾਂ ਨੇ। ਅੱਜ ਯਾਰ ਇਹ ਮਿਹਨਤਕਸ਼ ਲੋਕ, ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਟਰੱਕਾਂ ਦੇ ਟਰੱਕ ਪੰਜਾਬ ਲਈ ਭੇਜ ਰਹੇ ਨੇ। ਅੱਜ ਜਿੰਨੇ ਗੁਰਦੁਆਰੇ, ਮਸਜਿਦ, ਮੰਦਰ ਇਸ ਭਾਈਚਾਰੇ ਨੇ ਬਣਾਏ ਨੇ, ਮੇਰੇ ਤਾਂ ਈਵਨ ਤੋਂ ਮੇਰਾ 50 ਸਾਲ ਪੁਰਾਣਾ, 60 ਸਾਲ ਪੁਰਾਣਾ ਘਰ ਇਹਨਾਂ ਪਰਿਵਾਰਾਂ ਨੇ ਬਣਾ ਕੇ ਦਿੱਤਾ। ਮੈਂ ਇੱਥੇ ਮੇਰੇ ਪੁਰਾਣੇ ਮਿੱਤਰ ਅਨਵਰ ਅਲੀ ਬੈਠੇ ਸੀ, ਮੈਂ ਬਚਪਨ ਦੀਆਂ ਗੱਲਾਂ ਕਰਕੇ ਮੈਂ ਭਾਵੁਕ ਨਹੀਂ ਛੋਟੇ ਵੀਰ ਹੋਇਆ। ਅਸੀਂ ਜ਼ਿੰਦਗੀ 'ਚ ਗਰੀਬੀ ਕੱਟੀ ਹੈ, ਅਸੀਂ ਕੋਈ ਸ਼ਾਮਲਾਟਾਂ ਵੇਚ ਕੇ, ਕਬਜ਼ੇ ਕਰਕੇ ਪੈਸਾ ਨਹੀਂ ਕਮਾਇਆ। ਬਾਪੂ ਦੇ 100 ਕਿੱਲੇ ਜ਼ਮੀਨ ਚੋਂ ਅੱਜ ਵੀ 60-70 ਕਿੱਲੇ ਜ਼ਮੀਨ ਮੇਰੇ ਕੋਲ ਹੈ, ਲੋਕਾਂ ਨੂੰ ਸਮਰਪਿਤ ਕਰਤੀ। ਇਹਨਾਂ ਪਰਿਵਾਰਾਂ ਨੇ ਹਮੇਸ਼ਾ ਸਾਡੇ ਪੰਜਾਬ ਦਾ, ਡੇਰਾਬੱਸੀ ਹਲਕੇ ਦਾ ਨਾਂ ਰੋਸ਼ਨ ਕੀਤਾ। ਅੱਜ ਜਿੱਥੇ ਵੀ ਪੰਜਾਬ 'ਚ ਰਸਦ ਲੈ ਕੇ ਜਾਣਗੇ, ਮੈਂ ਅੱਲਾ ਅੱਗੇ ਫਰਿਆਦ ਕਰਦਾ ਕਿ ਇਹ ਅੱਲਾ ਇਹਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਬਖਸ਼ੇ ਔਰ ਇਹ ਚੜ੍ਹਦੀ ਕਲਾ। ਬਹੁਤ ਬਹੁਤ।